ਜਿਉਂ ਹੀ ਪੰਚਾਇਤੀ ਚੋਣਾਂ ਖਤਮ ਹੋ ਚੁੱਕੀਆਂ ਹਨ ਔਰ ਪਿੰਡਾਂ ਦੇ ਸਰਪੰਚਾਂ ਦੇ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਹਨ ਆਪਣੇ ਆਪਣੇ ਨਗਰ ਨੂੰ ਲੈ ਕੇ। ਸੋ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਡੇਹਲੋਂ ਦੇ ਪਿੰਡ ਉਮੈਦਪੁਰ ਤੋਂ ਨਵੀਂ ਬਣੀ ਸਰਪੰਚ ਬੀਬੀ ਬਲਬੀਰ ਕੌਰ ਅਤੇ ਉਹਨਾਂ ਦੇ ਸਪੁੱਤਰ ਮਨਜੋਤ ਸਿੰਘ ਨੇ Punjabi Touch TV ਨਾਲ ਖਾਸ ਗੱਲਬਾਤ ਕਰਦੇ ਕਿਹਾ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਯਤਨ ਕਰਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿੰਡਾਂ ਦੇ ਸਰਪੰਚਾਂ ਨੂੰ ਕਿੰਨਾ ਕੁ ਹੱਥ ਝਾੜਦੀ ਹੈ, ਕਿੰਨੀਆਂ ਕੁ ਗਰੰਟਾਂ ਦਿੰਦੀ ਹੈ, ਜਿਹਦੇ ਨਾਲ ਆਪੋ ਆਪਣੇ ਨਗਰਾਂ ਦੇ ਸਰਪੰਚ ਪੰਚਾਇਤਾਂ ਜਿਹੜਾ ਸੁਧਾਰ ਕਰ ਸਕਣ।
ਪਿੰਡ ਦੇ ਵਾਸੀਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਅਤੇ ਅਸੀਂ ਉਹਨਾਂ ਦੀਆਂ ਵੋਟ, ਇਕੱਲੀ ਇਕੱਲੀ ਵੋਟ ਦਾ ਪੂਰਾ ਮੁੱਲ ਤਾਰਾਂਗੇ ਅਤੇ ਕੰਮ ਪੂਰਾ ਉਹਨਾਂ ਦੀਆਂ ਜੋ ਵੀ ਕੰਮ ਰਹਿੰਦੇ ਨੇ ਮੀਰਪੁਰ ਦੇ ਵਿੱਚ, ਉਹ ਅਸੀਂ ਪੂਰੇ ਕਰਵਾਵਾਂਗੇ।
ਉਹਨਾਂ ਦੀ ਕਸਵੱਟੀ ਤੇ ਖਰੇ ਉਤਰੋਗੇ?
ਹਾਂਜੀ।
ਮਨਜੋਤ, ਜਿਵੇਂ ਕੀ ਕੀ ਸਮੱਸਿਆਵਾਂ ਨੇ ਤੁਹਾਡੇ ਸਾਹਮਣੇ ਇਸ ਵਕਤ ਨਗਰ ਦੀਆਂ?
ਨਗਰ ਦੀਆਂ ਇੱਕ ਤਾਂ ਸਟੇਡੀਅਮ ਆ ਜੀ ਸਾਡੇ ਬਣਨੇ ਵਾਲਾ ਗਰਾਊਂਡ ਦੇ ਵਿੱਚ, ਸਕੂਲ ਦੇ ਵਿੱਚ ਜਵਾਕਾਂ ਨੂੰ।
ਅੱਛਾ ਜੀ, ਸਕੂਲ ਦੇ ਵਿੱਚ। ਓਕੇ।
ਇੱਕ ਸਾਡਾ ਮੜੀਆਂ ਦਾ ਥੋੜ੍ਹਾ ਜਿਹਾ ਹੈਗਾ ਵਾ, ਉਹ ਸਮੱਸਿਆ ਬਹੁਤ ਆ।
ਕੀ ਸਮੱਸਿਆ ਉੱਥੇ?
ਉੱਥੇ ਜਾਣੀ ਕਿ ਕੂੜਾਦਾਨ ਲੱਗ ਗਿਆ ਸੀਗਾ ਜੀ ਉੱਥੇ।
ਅੱਛਾ।
ਅਤੇ ਉਹ ਸਮੱਸਿਆ ਜਾਣੀ ਕਿ ਕੋਈ ਵੀ ਆਉਂਦਾ, ਜਾਣੀ ਕਿ ਬਾਹਰੋਂ ਉੱਪਰ ਆਪਣੇ ਆਉਂਦੇ ਨੇ ਬੰਦੇ, ਉਹ ਬਹੁਤ ਗਲਤ ਚੀਜ਼ ਬਣ ਗਈ ਉੱਥੇ।
ਮਨਜੋਤ, ਮੜੀਆਂ ਹਰ ਪਿੰਡ ਦੇ ਵਿੱਚ ਦੇਖਿਆ ਵੀ ਰਵਿਦਾਸੀਆਂ ਦੀਆਂ ਅਲੱਗ ਨੇ, ਜੱਟਾਂ ਦੀਆਂ ਅਲੱਗ ਨੇ। ਕਦੇ ਇਹਦੇ ਬਾਰੇ ਸੋਚਿਆ ਵੀ ਮਰਨ ਤੋਂ ਬਾਅਦ ਤਾਂ ਬੰਦਾ ਸੁਆਹ ਹੋ ਜਾਂਦਾ, ਵੀ ਕਦੇ ਇੱਕ ਕੀਤੀਆਂ ਜਾਣ? ਬਹੁਤ ਸਾਰੇ ਪਿੰਡਾਂ 'ਚ ਹੋਈਆਂ ਨੇ ਇੱਕ, ਕੀ ਹੈ ਇੱਦਾਂ?
ਹਾਂਜੀ ਹੈਗਾ ਜੀ, ਇਹ ਕਰਾਂਗੇ ਜੀ, ਰਾਏ ਸਲਾਹ ਕਰਾਂਗੇ ਪਿੰਡ ਵਾਸੀਆਂ ਨਾਲ ਪੂਰਿਆਂ ਨਾਲ, ਇਹ ਇੱਕ ਬੜਾ ਇੱਕ ਕਰਾਂਗੇ ਆਪਾਂ।
ਹਾਂ, ਵੀ ਮੜੀਆਂ ਇੱਕ ਹੋਣੀਆਂ ਚਾਹੀਦੀਆਂ।
ਹਾਂਜੀ, ਮੜੀਆਂ ਇੱਕ ਹੋ ਜਾਣ।
ਜਿਵੇਂ ਪਿੰਡਾਂ 'ਚ ਇੱਕ ਗੁਰਦੁਆਰਾ ਆਪਾਂ ਕਹਿੰਦੇ ਹਾਂ, ਇਹ ਤਾਂ ਮੜੀਆਂ ਵੀ ਇੱਕ ਹੀ ਹੋਣੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਓਕੇ। ਅਤੇ ਸਕੂਲ ਦੀ ਜਿਹੜੀ ਸਮੱਸਿਆ ਵਾ, ਕੋਈ ਸਕੂਲ ਦੀ ਸਮੱਸਿਆ ਹੈਗੀ ਆ, ਜਿਵੇਂ ਟਿੱਬਾ ਅਤੇ ਉਮੈਦਪੁਰ ਦਾ ਸਾਂਝਾ ਸਕੂਲ ਆ, ਉਹ ਹਾਈ ਸਕੂਲ ਤੱਕ ਜਾਂ ਹਾਇਰ ਸੈਕੰਡਰੀ ਸਕੂਲ ਤੱਕ, ਕੀ ਉਹਦੀ ਕੋਈ ਤੁਹਾਡੇ?
ਹਾਂਜੀ। ਸੈਕੰਡਰੀ ਤੱਕ ਹੀ ਆ ਜੀ ਉਹ।
ਸੈਕੰਡਰੀ ਤੱਕ ਆ।
ਹਾਂਜੀ, ਪਲੱਸ 2 ਤੱਕ।
ਕੋਈ ਟੀਚਰਾਂ ਦੀ ਘਾਟ ਹੋਵੇ ਜਾਂ ਸਕੂਲ ਦੀ ਬਿਲਡਿੰਗ ਦੀ ਕੋਈ ਘਾਟ ਹੋਵੇ?
ਨਹੀਂ ਨਹੀਂ ਨਹੀਂ, ਉਹ ਸਾਰਾ ਕੁਛ ਓਕੇ ਆ ਜੀ ਉੱਥੇ, ਵਧੀਆ ਪੜ੍ਹਾਈ ਆ।
ਵਧੀਆ ਆ ਮਤਲਬ।
ਅੱਗੋਂ ਜੇ ਆਪਣੇ ਸਟੇਡੀਅਮ ਦਾ ਹੀ ਆ ਥੋੜ੍ਹਾ ਜਿਹਾ, ਜਿੰਮ ਵੀ ਹੈਗੀ ਵਧੀਆ ਉੱਥੇ, ਗਰਾਊਂਡ ਵੀ ਪੂਰਾ ਵਧੀਆ ਹੈਗਾ, ਯਾਨੀ ਕਿ ਸਾਨੂੰ ਸਟੇਡੀਅਮ ਦਾ ਹੈਗਾ ਥੋੜ੍ਹਾ ਜਿਹਾ।
ਪਾਣੀ ਦੀ ਨਿਕਾਸੀ ਦਾ ਕੀ ਸੰਬੰਧ ਹੈ ਤੁਹਾਡੇ ਕੋਲ, ਹੈਗਾ ਪ੍ਰਬੰਧ ਆ? ਪਾਣੀ ਦੀ ਨਿਕਾਸੀ ਕਿਵੇਂ ਆ? ਕਿੰਨੇ ਛੱਪੜ ਨੇ ਤੁਹਾਡੇ ਕੋਲ?
ਸਾਡੇ ਕੋਲ ਦੋ ਛੱਪੜ ਨੇ ਜੀ।
ਹਾਂ।
ਇੱਕ ਸਾਡਾ ਫੁੱਲ ਆ ਜੀ, ਦੂਸਰੇ ਵਿੱਚ ਪਾਣੀ ਸਾਡਾ ਬੰਦ ਕਰਿਆ ਹੋਇਆ, ਉਹਦਾ ਖਾਲ ਬਣਾਉਣ ਵਾਲਾ ਵਾ, ਉਹ ਬਣਾ ਕੇ ਫਿਰ ਅਸੀਂ ਡਰੇਨ ਦਾ ਕਰਾਂਗੇ। ਡਰੇਨ ਦੇ ਵਿੱਚ ਜੋ ਆਪਣਾ ਨਿਕਲੂਗੀ ਡਰੇਨ ਥੋੜ੍ਹੀ ਜਿਹੀ ਸਾਡੀ ਦੀ ਮਿਣਤੀ ਕਰਾ ਕੇ ਅਸੀਂ ਉਹਨੂੰ ਕਰਾਵਾਂਗੇ ਚਾਲੂ।
ਓਕੇ, ਮਤਲਬ ਉਹਨੂੰ ਖੇਤਾਂ ਨੂੰ ਪਾਣੀ ਦੇਣ ਦੀ ਤਜਵੀਜ਼ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਹੈਗੀ ਹੈ ਜੀ।
ਇਸ ਤੋਂ ਇਲਾਵਾ ਜਿਹੜੀਆਂ ਫਿਰਨੀਆਂ ਤੁਹਾਡੀਆਂ, ਮਤਲਬ ਆਲੇ ਦੁਆਲੇ ਸੜਕ ਦੀ ਆਪਾਂ ਦੇਖਦੇ ਹਾਂ, ਕੋਈ ਗਲੀਆਂ ਨਾਲੀਆਂ ਦੀ ਸਮੱਸਿਆ ਕੋਈ ਵੀ ਹੈਗੀ ਹੈ?
ਨਹੀਂ, ਇਹ ਸਾਰੀ ਓਕੇ ਹੈ। ਫਿਰਨੀ ਸਾਡੀ ਨਵੀਂ ਸੜਕ ਬਣ ਗਈ ਜੀ, ਪੂਰੀ ਵਧੀਆ ਬਣੀਆਂ ਹੋਈਆਂ ਨੇ, ਇਹਦੀ ਕੋਈ ਸਾਨੂੰ ਹੈ ਨਹੀਂ।
ਪਾਣੀ ਦੀ ਨਿਕਾਸੀ ਮਤਲਬ ਸਹੀ ਢੰਗ ਦੀ ਹੈਗੀ ਹੈ?
ਹਾਂਜੀ।
ਇੰਡਸਟਰੀ ਏਰੀਆ ਨੂੰ ਤੁਹਾਡਾ ਇਲਾਕਾ ਘਿਰ ਗਿਆ ਉਮੇਦਪੁਰ, ਅਤੇ ਪਾਣੀ ਜਿਹੜਾ ਦੂਸ਼ਿਤ ਹੁੰਦਾ ਜਾਂਦਾ ਵਾ, ਕੋਈ ਇੱਦਾਂ ਦੀ ਵੀ ਪ੍ਰੋਬਲਮ ਤੁਹਾਨੂੰ ਲੱਗਦੀ ਹੈ, ਨਜ਼ਰ ਆਉਂਦੀ ਹੈ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਸ਼ੁੱਧ ਪਾਣੀ ਆ ਉਹ ਪਿੰਡ ਨੂੰ ਮੁਹੱਈਆ ਕਰਾਇਆ ਜਾਵੇ?
ਉਹ ਬਹੁਤ ਜ਼ਿਆਦਾ ਆ ਜੀ, ਯਾਨੀ ਕਿ ਉਹ ਸਾਨੂੰ ਚੈੱਕ ਚੁੱਕ ਕਰਾ ਕੇ ਅਸੀਂ ਹੈ ਨਾ, ਜਿਵੇਂ ਵੀ ਥੋੜ੍ਹਾ ਥੋੜ੍ਹਾ ਫਰਕ ਪੈ ਰਿਹਾ ਵਾ ਹੁਣ, ਉਹਨੂੰ ਅਸੀਂ ਕੰਟਰੋਲ ਕਰਾਂਗੇ।
ਹੂੰ ਹੂੰ
ਜਿੰਨੇ ਜੋ ਵੀ ਹੋਊਗਾ ਉਹ ਫੈਕਟਰੀ ਵਾਲਿਆਂ ਨੂੰ ਕਹਾਂਗੇ ਵੀ ਆਪਣਾ ਧਰਤੀ ਦੇ ਵਿੱਚ ਪਾਣੀ ਨਹੀਂ ਪਾਉਣਾ, ਜੋ ਵੀ ਹੈਗਾ ਉਹਨਾਂ ਨੂੰ ਕਹਾਂਗੇ ਆਪਾਂ।
ਗੈਸ ਫੈਕਟਰੀ ਵਾਲਾ ਵੀ ਦੱਸੋ।
ਇੱਕ ਗੈਸ ਫੈਕਟਰੀ ਆ ਸਾਡੇ ਇੱਥੇ, ਉਹ ਬਹੁਤ ਸਮੈਲ ਆ ਰਹੀ ਆ ਉਹਨਾਂ ਦੀ।
ਕੀ ਨਾਂ ਫੈਕਟਰੀ ਦਾ?
ਫੈਕਟਰੀ ਦਾ ਨਾਂ ਤਾਂ ਪਤਾ ਨਹੀਂ ਗਾ ਜੀ।
ਅੱਛਾ, ਗੈਸ ਫੈਕਟਰੀ ਆ, ਉਹਦੀ ਸਮੈਲ ਆ ਰਹੀ ਹੈ, ਫਿਰ ਦਿੱਕਤ ਨੂੰ ਆਲੇ ਦੁਆਲੇ ਪਿੰਡਾਂ ਨੂੰ ਵੀ ਹੁਣ
ਹਾਂਜੀ, ਸਮੈਲ ਆ ਰਹੀ ਆ। ਹਾਂਜੀ, ਆਲੇ ਦੁਆਲੇ ਪਿੰਡਾਂ ਨੂੰ, ਮਜਾਰਾ ਹੋ ਗਿਆ, ਦੁੱਗਰੀ ਹੋ ਗਿਆ, ਉਮੇਦਪੁਰ ਹੋ ਗਿਆ ਜੀ।
ਸਕੂਲ ਬੱਚੇ ਪੜ੍ਹਦੇ ਆ।
ਫਿਰ
ਸਕੂਲ ਬੱਚੇ ਪੜ੍ਹਦੇ ਨੇ, ਸਕੂਲ ਦੇ ਜਮਾਂ ਹੀ ਲਾਗੇ ਬਣੀ ਹੋਈ ਆ ਉਹ।
ਉਹਨੂੰ ਨੋਟਿਸ ਦਿਓਗੇ ਜਾਂ ਤੁਸੀਂ ਆਪਣੇ ਲੈਵਲ 'ਤੇ?
ਆਪਣੇ ਲੈਵਲ 'ਤੇ ਕੇਰਾਂ ਵਾਰਨਿੰਗ ਦੇਵਾਂਗੇ ਜੀ, ਜਿਹੜੀ ਤੁਹਾਡੀ ਗੈਸ ਆ ਰਹੀ ਹੈ ਪਹਿਲਾਂ ਉਹਨੂੰ ਬੰਦ ਕਰੋ, ਜੇ ਉਹ ਨਹੀਂ ਹਟੂਗੀ ਫਿਰ ਨੋਟਿਸ ਜਾਰੀ ਕਰਾਂਗੇ।
ਓਕੇ। ਇਹਦੇ ਨਾਲ ਨਾਲ ਪਿੰਡਾਂ ਦੇ ਵਿੱਚ ਇੱਕ ਚਿੱਟੇ ਦਾ ਕੋਹੜ ਆਪਾਂ ਦੇਖਦੇ ਹਾਂ, ਨੌਜਵਾਨਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਪਿਛਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਆਈ ਹੋਈ ਹੈ ਪੂਰੇ, ਅਤੇ ਆਪਣੇ ਨਗਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਮੱਸਿਆ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ?
ਉਹ ਤਾਂ ਆਪਣੇ ਹੈ ਜੀ।
ਜੇ ਹੈ ਤਾਂ ਉਹਨੂੰ ਕਿਵੇਂ ਹੱਲ ਕੀਤਾ ਜਾ ਸਕਦਾ?
ਨਹੀਂ ਜੀ, ਨਹੀਂ, ਨਹੀਂ, ਸਾਡੇ ਹੈ ਨਹੀਂ ਜੀ। ਸਾਡੇ ਨੌਜਵਾਨ ਪੂਰੇ ਗਰਾਊਂਡ ਨਾਲ ਜੁੜੇ ਹੋਏ ਨੇ ਅਤੇ ਮਿਹਨਤ ਕਰ ਰਹੇ ਨੇ ਪੂਰੇ।
ਜੀ।
ਇਸ ਚੀਜ਼ ਤੋਂ ਸਾਡੇ ਨੌਜਵਾਨ ਬਚੇ ਹੋਏ ਨੇ, ਸਾਡੇ ਪਿੰਡ ਵਾਸੀ।
ਤੁਹਾਡੇ ਨੌਜਵਾਨ ਬਚੇ ਹੋਏ ਨੇ?
ਹਾਂਜੀ।
ਓਕੇ, ਮਤਲਬ ਤੁਹਾਡੇ ਕੋਈ ਵੀ ਕੇਸ ਇਹੋ ਜਿਹਾ ਕਦੇ ਨਜ਼ਰ ਆਇਆ ਨਹੀਂ ਗਾ?
ਨਹੀਂ ਜੀ, ਹਜੇ ਆਇਆ ਨਹੀਂ।
ਓਕੇ ਓਕੇ। ਪਿਛਲੇ ਕੋਈ ਅਧੂਰੇ ਕੰਮ ਨੇ ਜਿਹੜੇ, ਉਹਨਾਂ ਨੂੰ ਕਿਵੇਂ, ਕਿਹੜੀ ਕਿਹੜੀ ਤੁਹਾਡੇ ਦਿਮਾਗ 'ਚ ਤਸਵੀਰ ਆ ਰਹੀ?
ਪਾਣੀ ਦੀ ਨਿਕਾਸੀ ਹੋਈ ਹੈ।
ਪਾਣੀ ਦੀ ਨਿਕਾਸੀ ਹੋਈ ਸੀਗੀ ਜੀ, ਉਹ ਪੂਰੀ ਜਾਣੀ ਕਿ ਕਰਾਂਗੇ। ਇੱਕ ਸਾਡਾ ਮੜੀਆਂ ਦਾ ਹੀ ਸੀਗਾ ਜੋ ਅਸੀਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹ ਸਾਡੇ ਮੇਨ ਕੰਮ ਨੇ। ਇੱਕ ਉਹ ਸਾਡਾ ਖਾਲ ਜਾਂਦਾ ਜਿਹੜਾ ਪਰਲੇ ਟੋਬੇ ਨੂੰ ਜਾ ਰਿਹਾ ਵਾ, ਅਤੇ ਉਹ ਸਾਡੇ ਮੇਨ ਮੁੱਦੇ ਨੇ। ਪਹਿਲਾਂ ਅਸੀਂ ਉਹਨਾਂ ਨੂੰ ਇਹ ਪੂਰਾ ਗੌਰ ਦਿੱਤਾ ਅਤੇ ਬਾਅਦ 'ਚ ਸਟੇਡੀਅਮ ਦਾ, ਜਾਣੀ ਕਿ ਪਹਿਲਾਂ ਮੇਨ ਸਟੇਡੀਅਮ ਵੀ ਆਪਣਾ, ਜਾਣੀ ਕਿ ਇਹ ਤਿੰਨ ਚਾਰ ਚੀਜ਼ਾਂ ਹੈਗੀਆਂ, ਇਹਨਾਂ 'ਤੇ ਪੂਰਾ ਗੌਰ ਦੇ ਕੇ ਕੰਮ ਕਰਾਵਾਂਗੇ।
ਸਰਕਾਰਾਂ ਵੱਲੋਂ ਕਿੱਦਾਂ ਦੀ ਉਮੀਦ ਰੱਖਦੇ ਹੋ ਤੁਸੀਂ, ਸਰਕਾਰ ਤੁਹਾਨੂੰ ਕਿਸ ਤਰੀਕੇ ਦੀ ਹੈਲਪ ਦੇਵੇ ਜਾਂ ਜਿਹਦੇ ਨਾਲ ਤੁਸੀਂ ਪਿੰਡ ਦਾ ਹੋਰ ਨਿਖਾਰ ਲਿਆ ਸਕੋ ਪਿੰਡ 'ਚ?
ਸਰਕਾਰ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰੇ ਵੀ ਅਸੀਂ ਆਪਣੇ ਪਿੰਡ ਦੀ ਜਾਣੀ ਕਿ ਇੱਕ ਨੰਬਰ ਬਣਾ ਸਕੀਏ, ਵੀ ਸਰਕਾਰਾਂ ਦੇ ਸਿਰ 'ਤੇ ਹੀ ਆ ਜੀ ਅਸੀਂ, ਵੀ ਜਿੰਨਾ ਵੱਧ ਤੋਂ ਵੱਧ ਸਾਡੇ ਪਿੰਡਾਂ ਨੂੰ ਗ੍ਰਾਂਟ ਦੇਣਗੇ, ਉਨਾ ਹੀ ਅਸੀਂ ਆਪਣੇ ਪਿੰਡ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਹਾਂ। ਹੁਣ ਤਾਂ ਸੋਨੇ ਦੀਆਂ ਚਿੜੀਆਂ ਤਾਂ ਖਤਮ ਹੋ ਚੱਲੀਆਂ ਪਿੰਡਾਂ ਦੇ ਵਿੱਚੋਂ, ਅਤੇ ਅਸੀਂ ਦੁਬਾਰਾ ਸੋਨੇ ਦੀ ਚਿੜੀ ਬਣਾ ਸਕਦੇ ਹਾਂ ਆਪਣੇ ਪੰਜਾਬ ਨੂੰ ਅਤੇ ਪਿੰਡ ਵਾਸੀਆਂ ਨੂੰ। ਇੱਕ ਸਾਡਾ ਜਾਣੀ ਕਿ ਕਮੇਟੀ ਬਣੀ ਹੋਈ ਆ ਯੂਥ ਸਪੋਰਟਸ ਕਲੱਬ, ਉਹਦੇ ਕੰਨੀਓ ਜਿੰਨਾ ਅਸੀਂ ਸਹਿਯੋਗ ਕਰਦੇ ਹਾਂ, ਉਹ ਗਰੀਬ ਕੁੜੀਆਂ ਦੇ ਵਿਆਹ ਵੀ ਕਰਦੇ ਹਾਂ, ਕਿਸੇ ਨੂੰ ਹੋਰ ਵੀ ਉਹ ਦੁੱਖ ਸੁੱਖ ਹੈਗਾ ਉਹਦੇ ਵਿੱਚ ਵੀ ਅਸੀਂ ਖੜ੍ਹਦੇ ਹਾਂ। ਉਹ ਸਾਡੀ ਇੱਕ ਜਾਣੀ ਕਿ ਬਣੀ ਹੋਈ ਆ ਕਮੇਟੀ ਇੱਕ ਯੂਥ ਸਪੋਰਟਸ ਕਲੱਬ, ਉਹਦੇ ਕੰਨੀਓ ਜਾਣੀ ਕਿ ਅਸੀਂ ਪੂਰਾ ਕਰ ਰਹੇ ਹਾਂ।
ਉਹ ਪਿੰਡ ਦੀ ਹੋਈ ਆ ਸਾਡੇ ਦੀ।
ਇਹ ਸਰਪੰਚ ਸਾਹਿਬ ਨੇ ਅਸੀਂ ਪਿੱਛੇ ਕਬੱਡੀ ਦਾ ਟੂਰਨਾਮੈਂਟ ਕਰਵਾ ਕੇ ਹਟੇ ਹਾਂ। ਸਾਨੂੰ ਪੂਰੇ ਨਗਰ ਤੋਂ, ਗ੍ਰਾਂ ਨਵੀਂ ਬਣੀ ਪੰਚਾਇਤ ਤੋਂ ਪੂਰਾ ਸਹਿਯੋਗ ਰਿਹਾ, ਪੂਰੇ ਨਗਰ ਪੰਚਾਇਤ ਤੋਂ ਪੂਰਾ ਸਹਿਯੋਗ ਰਿਹਾ। ਸਾਡੇ ਬਹੁਤ NRI ਵੀਰ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਜੇ ਵਧੀਆ ਸਹਿਯੋਗ ਹੋਊਗਾ ਤਾਂ ਅਸੀਂ ਉਹ ਉੱਪਰਲੇ ਲੈਵਲ ਤੱਕ ਟੂਰਨਾਮੈਂਟ ਕਰਵਾਵਾਂਗੇ ਅਤੇ ਪਿੰਡ ਦੀ ਪਹਿਚਾਣ ਨੂੰ ਅੱਗੇ ਲੈ ਕੇ ਜਾਵਾਂਗੇ।
Punjabi Touch TV ਲਈ ਅਵਤਾਰ ਆਨੰਦਪੁਰੀ ਨਾਲ ਕੈਮਰਾਮੈਨ ਪਰਮਿੰਦਰ ਸੰਧੂ ਦੀ ਰਿਪੋਰਟ।